ਇੱਕ ਬੜੀ ਪਿਆਰੀ ਗਾਥਾ ਹੈ। ਇੱਕ ਨਾ ਬਜ਼ੁਰਗ ਮਾਤਾ ਸੀ, ਉਹ ਮਾਤਾ ਦਾ ਇੱਕੋ ਇੱਕ ਪੁੱਤ। ਜਦੋਂ ਦੋਵਾਂ ਮੋਢਿਆਂ ਤੇ ਭਾਰ ਚੁੱਕਣਾ ਹੋਵੇ ਨਾ ਤੇ ਬੜਾ ਸੌਖਾ ਹੁੰਦਾ ਹੈ, ਪਰ ਜਦੋਂ ਇੱਕ ਮੋਢੇ ਤੇ ਸਾਰਾ ਭਾਰ ਚੁੱਕਣਾ ਹੋਵੇ ਤੇ ਬੜਾ ਔਖਾ ਹੋ ਜਾਇਆ ਕਰਦਾ ਹੈ। ਇਸ ਮਾਤਾ ਦਾ ਘਰ ਵਾਲਾ ਚੜ੍ਹਾਈ ਕਰ ਗਿਆ। ਮਾਤਾ ਨੇ ਲੋਕਾਂ ਦੇ ਭਾਂਡੇ ਸਾਫ਼ ਕਰ ਕਰਕੇ ਆਪਣੇ ਪੁੱਤ ਨੂੰ ਪੜ੍ਹਾਇਆ, ਲੋਕਾਂ ਦੀਆਂ ਦਿਹਾੜੀਆਂ ਕਰ ਕਰਕੇ, ਧੁੱਪੇ ਮਰ ਮਰ ਕੇ ਬੱਚੇ ਨੂੰ ਚੰਗੀ ਵਿੱਦਿਆ ਜਿਹੜੀ ਪ੍ਰਾਪਤ ਕਰਵਾ ਦਿੱਤੀ। ਬੱਚਾ ਸੋਹਣਾ ਪੜ੍ਹ ਲਿਖ ਗਿਆ, ਪਰਮਾਤਮਾ ਦੀ ਕਿਰਪਾ ਹੋਈ, ਰਹਿਮਤ ਹੋਈ, ਮਾਂ ਦੀ ਕੀਤੀ ਮਿਹਨਤ ਨੂੰ ਭਾਗ ਲੱਗਾ, ਫਲ ਲੱਗਾ, ਬੱਚਾ ਸੋਹਣਾ ਪੜ੍ਹ ਲਿਖ ਗਿਆ। ਹੁਣ ਇਹ ਬੱਚਾ ਜਦੋਂ ਸੋਹਣਾ ਪੜ੍ਹ ਲਿਖ ਗਿਆ, ਅਮੀਰਾਂ ਦੇ ਵਿੱਚ ਇਹਦਾ ਨਾਮ ਆਉਣ ਲੱਗ ਪਿਆ। ਜਦੋਂ ਅਮੀਰਾਂ ਦੇ ਵਿੱਚ ਨਾਮ ਆਉਣ ਲੱਗ ਪਿਆ, ਇਹ ਪਰਿਵਾਰ ਨੂੰ ਕੁਝ ਨਾ ਸਮਝੇ, ਮਾਂ ਨਾਲ ਗੱਲ ਨਾ ਕਰੇ, ਜਨਾਨੀ ਨਾਲ ਗੱਲ ਨਾ ਕਰੇ, ਬੱਚਿਆਂ ਨੂੰ ਸਮਾਂ ਨਾ ਦੇਵੇ, ਆਵੇ ਤੇ ਘਰੋਂ ਰੋਟੀ ਖਾ ਕੇ ਫਟਾਫਟ ਭੱਜ ਜਾਵੇ ਕਿ ਮੈਨੂੰ ਆਹ ਕੰਮ, ਮੈਨੂੰ ਆਹ ਕੰਮ, ਪਰਿਵਾਰ ਨੂੰ ਸਮਾਂ ਨਾ ਦੇਵੇ। ਤੇ ਯਾਦ ਰੱਖਿਓ, ਜਿਹੜੇ ਇਨਸਾਨ ਆਪਣੇ ਪਰਿਵਾਰਾਂ ਨੂੰ ਸਮਾਂ ਨਹੀਂ ਨਾ ਦਿੰਦੇ, ਫਿਰ ਸਮਾਂ ਉਹਨਾਂ ਨੂੰ ਟਾਈਮ ਨਹੀਂ ਦਿੰਦਾ ਕਿ ਉਹ ਆਪਣੇ ਪਰਿਵਾਰਾਂ ਦੇ ਨਾਲ ਇਕੱਠੇ ਹੋ ਸਕਣ। ਹੁਣ ਮਾਂ ਦੇਖਦੀ ਹੈ ਕਿ ਮੇਰਾ ਪੁੱਤ ਜਿਹੜਾ ਹੈ ਅਮੀਰੀ ਦੇ ਵਿੱਚ ਫਸ ਗਿਆ। ਭਾਵੇਂ ਪਹਿਲਾਂ ਛੋਟਾ ਘਰ ਸੀ, ਸਕੂਨ ਦਾ ਸੀ, ਹੁਣ ਏਡਾ ਵੱਡਾ ਘਰ ਆ, ਇੰਨੇ ਪੈਸੇ ਆ, ਪਰ ਇੰਨੇ ਵੱਡੇ ਘਰ ਨੂੰ ਤੇ ਪੈਸੇ ਨੂੰ ਮੈਂ ਕੀ ਕਰਨਾ, ਮੇਰਾ ਪੁੱਤ ਹੀ ਨਹੀਂ ਮੇਰੇ ਕੋਲ ਬਹਿੰਦਾ ਆ ਕੇ। ਜਨਾਨੀ ਵੀ ਦੁਖੀ ਆ, ਮੇਰਾ ਘਰ ਵਾਲਾ ਮੇਰੇ ਕੋਲ ਆ ਕੇ ਚੱਜ ਨਾਲ ਨਹੀਂ ਬਹਿੰਦਾ, ਦੁੱਖ ਸੁੱਖ ਨਹੀਂ ਸਾਂਝਾ ਕਰਦਾ। ਜਿਹੜਾ ਪਤੀ ਆਪਣੀ ਪਤਨੀ ਨਾਲ ਅੱਧਾ ਘੰਟਾ ਨਹੀਂ ਨਾ ਰਾਤ ਨੂੰ ਬਹਿੰਦਾ, ਦੁੱਖ ਸੁੱਖ ਸਾਂਝਾ ਨਹੀਂ ਕਰਦਾ, ਉਹਨਾਂ ਦੇ ਵਿੱਚ ਪਿਆਰ ਦੀ ਥਾਂ ਤੇ ਜਿਹੜੀਆਂ ਨੇ ਫਿਰ ਉਹ ਰੁਕਾਵਟਾਂ ਪੈ ਜਾਂਦੀਆਂ ਨੇ। ਪਿਆਰ ਘਟਦਾ ਘਟਦਾ ਘਟ ਜਾਂਦਾ ਏ ਤੇ ਮੁਸੀਬਤਾਂ ਵੱਧਦੀਆਂ ਵੱਧਦੀਆਂ ਵੱਧ ਜਾਇਆ ਕਰਦੀਆਂ ਨੇ। ਹੁਣ ਇਹ ਜਨਾਨੀ ਵੀ ਸੋਚਦੀ ਹੈ, ਬੱਚੇ ਵੀ ਕਹਿੰਦੇ ਵੀ ਪਿਤਾ ਜੀ ਸਾਨੂੰ ਸਮਾਂ ਨਹੀਂ ਦਿੰਦੇ, ਪਿਤਾ ਜੀ ਸਾਡੇ ਨਾਲ ਆਉਂਦੇ ਜਾਂਦੇ ਨਹੀਂ ਹੈ। ਪਰ ਪਿਓ ਨੂੰ ਕੀ ਸੀ ਕਿ ਮੈਂ ਪੈਸਾ ਇਕੱਠਾ ਕਰ ਲਵਾਂ, ਮੈਂ ਸੋਹਣਾ ਹੋਰ ਬਿਜ਼ਨਸ ਖੜਾ ਕਰ ਲਵਾਂ। ਪੁੱਤ ਨੂੰ ਹੰਕਾਰ ਹੋ ਗਿਆ, ਪੁੱਤ ਨੂੰ ਹਉਮੈ ਆਉਣ ਲੱਗ ਪਈ, ਗਰੀਬਾਂ ਨੂੰ ਇਸਨੇ ਬਦ ਅਸੀਸਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਪਰਿਵਾਰ ਨੇ ਸਮਝਾਇਆ, ਪੁੱਤ ਏਦਾਂ ਨਹੀਂ ਕਰੀਦਾ, ਜੇ ਪੈਸਾ ਆ ਜਾਵੇ ਤੇ ਗਰੀਬਾਂ ਨੂੰ ਨਹੀਂ ਇਤਨੀਆਂ ਬਦ ਅਸੀਸਾਂ ਦੇਈਦੀਆਂ। ਦੌਲਤ ਤਾਂ ਮਿੱਟੀ ਦੀ ਢੇਰੀ ਹੈ, ਪਤਾ ਨਹੀਂ ਕਦੋਂ ਚਲੀ ਜਾਣੀ ਹੈ, ਪਰ ਤੂੰ ਇਹ ਪੈਸੇ ਕਰਕੇ ਲੋਕਾਂ ਦੇ ਦਿਲ ਕਿਉਂ ਦੁਖਾਉਂਦਾ ਹੈ? ਪਰ ਇਹ ਨਾ ਸਮਝਿਆ। ਹੌਲੀ ਹੌਲੀ ਇਸਨੇ ਆਪਣਾ ਪਰਿਵਾਰ ਛੱਡ ਦਿੱਤਾ, ਪਰ ਹਉਮੈ ਨਾ ਛੱਡੀ ਇਸ ਬੰਦੇ ਨੇ, ਹਉਮੈ ਨਾ ਛੱਡੀ, ਪਰਿਵਾਰ ਛੱਡ ਦਿੱਤਾ, ਘਰ ਵਾਲੀ ਛੱਡ ਦਿੱਤੀ, ਮਾਂ ਛੱਡ ਦਿੱਤੀ, ਬੱਚੇ ਛੱਡ ਦਿੱਤੇ ਤੇ ਸਾਕ ਸੰਬੰਧੀਆਂ ਨੇ ਆਪੇ ਹੀ ਇਹਨੂੰ ਛੱਡ ਦਿੱਤਾ, ਫਿਰ ਇਕੱਲਾ ਰਹਿ ਗਿਆ। ਤੇ ਯਾਦ ਰੱਖਿਓ, ਭਾਵੇਂ ਇਸ ਨੌਜਵਾਨ ਨੇ ਹਉਮੈ ਦੇ ਵਿੱਚ, ਹੰਕਾਰ ਦੇ ਵਿੱਚ ਆਪਣਾ ਸਾਰਾ ਕੁਝ ਛੱਡ ਦਿੱਤਾ, ਪਰ ਮਾਂ ਨੇ ਆਪਣਾ ਪੁੱਤ ਨਾ ਛੱਡਿਆ। ਇੱਕ ਦਿਨ ਇਹ ਦਫ਼ਤਰ ਤੋਂ ਆਉਣ ਡਿਆ ਸੀ, ਸਾਹਮਣੇ ਮਾਂ ਦਿਖੀ ਤੇ ਮਾਂ ਦੇ ਕੋਲ ਇੱਕ ਨਾ ਪੰਘੂੜਾ ਸੀ ਤੇ ਇੱਕ ਉਹਨੇ ਲਾਗੇ ਟੋਇਆ ਪੁੱਟਿਆ ਸੀ।
ਹੁਣ ਜਦੋਂ ਪੁੱਤ ਲਾਗੇ ਆਇਆ ਤੇ ਕਹਿੰਦਾ, ਪੁੱਤ ਕਹਿੰਦਾ, ਮਾਂ ਆਹ ਕੀ? ਇੱਕ ਪਾਸੇ ਤੂੰ ਪੰਘੂੜਾ ਰੱਖਿਆ, ਦੂਜੇ ਪਾਸੇ ਤੂੰ ਟੋਇਆ ਪੁੱਟਿਆ, ਤੂੰ ਕੀ ਕਹਿਣਾ ਚਾਹੁੰਦੀ? ਮਾਂ ਨੇ ਸਮਝਾਇਆ, ਕਹਿੰਦੀ ਪੁੱਤ ਆ ਉਹ ਪੰਘੂੜਾ ਏ, ਜਦੋਂ ਬੰਦਾ ਬੱਚਾ ਜਨਮ ਲੈਂਦਾ ਏ, ਪੰਘੂੜੇ ਦੇ ਵਿੱਚ ਪੈਂਦਾ ਏ, ਤੇ ਉਦੋਂ ਬੱਚੇ ਦੀ ਹਿੰਮਤ ਨਹੀਂ ਵੀ ਉਹ ਆਪਣੇ ਮੂੰਹ ਤੋਂ ਮੱਖੀ ਉਡਾ ਸਕੇ। ਬੱਚੇ ਦੀ ਹਿੰਮਤ ਨਹੀਂ ਹੈ ਕਿ ਉਹ ਪੰਘੂੜੇ ਦੇ ਵਿੱਚ ਲੰਮਾ ਪਿਆ ਹੋਇਆ ਆਪਣੇ ਮੂੰਹ ਤੋਂ ਮੱਖੀ ਉਡਾ ਸਕੇ। ਇੱਥੋਂ ਸ਼ੁਰੂਆਤ ਹੁੰਦੀ ਹੈ। ਬੰਦਾ ਚਾਰ ਕਦਮ ਅੱਗੇ ਚੱਲਦਾ ਹੈ, ਫਿਰ ਆ ਟੋਏ ਦੇ ਵਿੱਚ ਡਿੱਗਦਾ ਹੈ, ਤੇ ਜਦੋਂ ਟੋਏ ਦੇ ਵਿੱਚ ਡਿੱਗਦਾ ਹੈ, ਮੁਰਦਾ ਪਿਆ ਹੁੰਦਾ ਹੈ ਨਾ, ਉਦੋਂ ਫਿਰ ਇਹਦੀ ਆਪ ਦੀ ਹਿੰਮਤ ਨਹੀਂ ਆ ਵੀ ਇਹਦੇ ਸਰੀਰ ਨੂੰ ਜਿਹੜੇ ਕੀੜੇ ਖਾ ਰਹੇ ਹੋਣ ਤੇ ਆਪਣੀ ਹਿੰਮਤ ਦੇ ਨਾਲ ਕੀੜਿਆਂ ਨੂੰ ਪਾਸੇ ਕਰ ਸਕੇ। ਪਤਾ ਜ਼ਿੰਦਗੀ ਹੈ। ਜਿੰਨਾ ਤੱਕ ਸਾਡੇ ਕੋਲ ਛੋਟਾ ਘਰ ਸੀ, ਸਾਡੇ ਕੋਲ ਸਕੂਨ ਸੀ, ਸੁੱਖ ਸੀ, ਸਾਡੇ ਕੋਲ ਕੋਈ ਹਉਮੈ ਨਹੀਂ। ਜਿਉਂ ਤੇਰਾ ਘਰ ਵੱਡਾ ਹੋਇਆ, ਕੰਮ ਵੱਡਾ ਹੋਇਆ, ਮਕਾਨ ਵੱਡਾ ਹੋਇਆ, ਤੇਰੀ ਹਉਮੈ ਵੀ ਵੱਡੀ ਹੋ ਗਈ। ਪੁੱਤ, ਇਸ ਹਉਮੈ ਦੇ ਨਾਲ ਤੈਨੂੰ ਕੁਝ ਪ੍ਰਾਪਤ ਨਹੀਂ ਹੋਣਾ। ਆਪਣੇ ਪਰਿਵਾਰ ਦੇ ਵੱਲ ਧਿਆਨ ਦੇ। ਮੈਂ ਤਾਂ ਦਰਿਆ ਦੇ ਬੰਨੇ ਬੈਠਾ ਰੁੱਖੜਾ, ਮੇਰਾ ਕੀ ਭਰੋਸਾ ਮੈਂ ਕਦੋਂ ਦੁਨੀਆ ਨੂੰ ਛੱਡ ਜਾਵਾਂ। ਪਰ ਜਿਹੜੀ ਜਨਾਨੀ, ਜਿਹੜੀ ਜਵਾਨੀ ਤੈਨੂੰ ਉਡੀਕਦੀ ਪਈ ਹੈ, ਉਹਦੇ ਵੱਲ ਜਰਾ ਧਿਆਨ ਦੇ। ਤੇਰੇ ਬੱਚੇ ਤੈਨੂੰ ਉਡੀਕਦੇ ਪਏ ਨੇ ਵੀ ਸਾਡਾ ਪਿਓ ਕਦੋਂ ਆਵੇਗਾ ਸਾਨੂੰ ਮਿਲਣ, ਕਦੋਂ ਸਾਡਾ ਪਿਓ ਸਾਨੂੰ ਹਿੱਕ ਦੇ ਨਾਲ ਲਾਵੇਗਾ, ਕਦੋਂ ਸਾਡੀ ਮਾਂ ਜਿਹੜੀ ਹੈ ਸੁੱਖ ਦਾ ਸਾਹ ਲਵੇਗੀ, ਕਦੋਂ ਅਸੀਂ ਆਪਣੇ ਪਰਿਵਾਰ 'ਚ ਇਕੱਠੇ ਹੋਵਾਂਗੇ। ਤੂੰ ਪੁੱਤ ਆਪਣੇ ਪਰਿਵਾਰ ਦੇ ਵਿੱਚ ਚਲਾ ਜਾ। ਪੁੱਤ ਨੂੰ ਸਮਝ ਲੱਗ ਗਈ, ਆਪਣੇ ਪਰਿਵਾਰ ਦੇ ਵਿੱਚ ਚਲਾ ਗਿਆ, ਹਉਮੈ ਛੱਡ ਦਿੱਤੀ, ਨਿਮਰਤਾ ਆ ਗਈ। ਤੇ ਉਸ ਮਾਂ ਨੇ ਬੜੀ ਖੁਸ਼ ਹੋ ਕੇ ਕਿਹਾ, ਪੁੱਤ ਹੁਣ ਮੈਂ ਸਕੂਨ ਦੇ ਨਾਲ ਮਰ ਸਕਦੀ ਹਾਂ, ਕਿਉਂਕਿ ਹੁਣ ਤੇਰੇ ਵਿੱਚ ਹਉਮੈ ਨਹੀਂ ਰਹੀ, ਹੰਕਾਰ ਨਹੀਂ ਰਿਹਾ ਹੁਣ।